ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਠੀਕ ਠਾਕ ਆ। ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ ਹੈ ਡਰਾਈਨੈਸ ਬਾਰੇ, ਫੇਸ ਦੀ ਡਰਾਈਨੈਸ ਬਾਰੇ। ਮੇਰੇ ਬਹੁਤ ਜ਼ਿਆਦਾ ਹੋਈ ਹੋਈ ਆ ਹੁਣ ਡਰਾਈਨੈਸ, ਕਿਉਂਕਿ ਮੈਂ ਹੁਣ ਕੇਅਰ ਛੱਡੀ ਹੋਈ ਹੈ ਬਿਲਕੁਲ। ਜਦੋਂ ਮੈਂ ਬਿਲਕੁਲ ਛੱਡ ਦਿੰਦੀ ਆ, ਸਰਦੀ ਦਾ ਮੌਸਮ ਹੈ ਤੇ ਥੋੜ੍ਹੇ ਜਿਹੇ ਵੀ ਕੇਅਰਲੈਸ ਹੋਏ ਤੁਸੀਂ, ਨਾਲ ਦੀ ਨਾਲ ਤੁਹਾਡਾ ਫੇਸ ਜਿਹੜਾ ਉਹ ਬਹੁਤ ਡਰਾਈ ਹੋ ਜਾਊਗਾ। ਸੋ ਅੱਜ ਆਪਾਂ ਜੋ ਚੀਜ਼ ਯੂਜ਼ ਕਰਨ ਲੱਗੇ ਹਾਂ, ਉਹ ਮੈਂ ਤੁਹਾਨੂੰ ਦੱਸਦੀ ਹਾਂ ਉਹਦੇ ਬਾਰੇ। ਦੇਖੋ ਜੀ, ਸਾਰੀਆਂ ਭੈਣਾਂ, ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਬੇਸਣ ਤੇ ਦਹੀਂ ਪਾ ਕੇ ਬੇਸਣ ਦੇ ਵਿੱਚ ਮੈਂ ਡੇਲੀ ਰੈਗੂਲਰਲੀ ਯੂਜ਼ ਕਰ ਰਹੀ ਹਾਂ ਤੇ ਬਹੁਤ ਫਰਕ ਪਿਆ ਹੈਗਾ। ਪਰ ਹਜੇ ਉਹਨਾਂ ਨੇ ਪਰ ਹੀ ਕਿਹਾ ਸੀ ਤੇ ਮੈਂ ਨਾਲ ਦੀ ਨਾਲ ਹੀ ਉਹਨਾਂ ਨੂੰ ਕਹਿਤਾ ਸੀ ਕਿ ਸਰਦੀ ਹੈ, ਇਸ ਕਰਕੇ ਦਹੀਂ ਨਾ ਪਾਇਆ ਕਰੋ, ਦੁੱਧ ਪਾਇਆ ਕਰੋ। ਕਹਿੰਦੇ ਮੈਂ ਇਹੀ ਕਹਿਣ ਵਾਲੀ ਸੀਗੀ ਕਿ ਹੁਣ ਡਰਾਈਨੈਸ ਹੋਣ ਲੱਗ ਗਈ ਹੈ। ਸੋ ਹੁਣ ਕਿਉਂਕਿ ਸਰਦੀ ਆ ਰਹੀ ਹੈ ਤੇ ਸਰਦੀ ਦੇ ਮੌਸਮ 'ਚ ਤੁਹਾਨੂੰ ਪਤਾ ਹੀ ਹੈ, ਵਾਲ ਵੀ ਡਰਾਈ, ਸਕਿਨ ਵੀ ਡਰਾਈ, ਅੱਡੀਆਂ ਵੀ ਫਟਦੀਆਂ ਨੇ, ਨਹੁੰਆਂ ਕੋਲੋਂ ਵੀ ਆਹ ਇੱਥੇ ਲਾਈਨਾਂ ਪੈ ਜਾਂਦੀਆਂ ਨੇ। ਬਾਹਲੀ ਕੇਅਰ ਮੰਗਦੀ ਹੈ ਜੀ ਸਕਿਨ ਆਪਣੀ ਸਰਦੀਆਂ ਦੇ ਵਿੱਚ। ਸੋ ਸਾਨੂੰ ਥੋੜ੍ਹਾ ਜਿਹਾ ਅਲਰਟ ਰਹਿਣ ਦੀ ਲੋੜ ਹੈਗੀ ਹੈ, ਖਤਰੇ ਦੀ ਘੰਟੀ ਵੱਜ ਰਹੀ ਹੈ ਹੁਣ। ਤੇ ਮੈਂ ਅੱਜ ਜਿਹੜੀ ਚੀਜ਼ ਯੂਜ਼ ਕਰਨ ਲੱਗੀ ਹਾਂ, ਉਹ ਹੈਗਾ ਹੈ ਬੇਸਣ। ਬੇਸਣ ਆ ਜਿਹੜਾ ਇਹ ਡਰਾਈ ਕਰਦਾ ਸਕਿਨ ਨੂੰ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਪਰ ਸਕਿਨ ਲਈ ਫਿਰ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈਗਾ। ਪਰ ਇਹਦੇ ਵਿੱਚ ਜੇ ਅਸੀਂ ਦੁੱਧ ਜਾਂ ਮਲਾਈ ਯੂਜ਼ ਕਰਦੇ ਹਾਂ, ਫਿਰ ਇਹ ਡਰਾਈ ਬਿਲਕੁਲ ਨਹੀਂ ਕਰਦਾ। ਜੇ ਹੁਣ ਇਹਦੇ 'ਚ ਦਹੀਂ ਯੂਜ਼ ਕਰਾਂਗੇ ਤਾਂ ਡਰਾਈਨੈਸ ਆਊਗੀ ਆਊਗੀ, ਠੀਕ ਹੈ ਜੀ। ਸੋ ਧਿਆਨ ਰੱਖਣਾ ਹੈ, ਜਿਨ੍ਹਾਂ ਭੈਣਾਂ ਦੀ ਸਕਿਨ ਆਇਲੀ ਹੈਗੀ ਆ, ਉਹ ਬੇਸ਼ੱਕ ਦੀ ਦਹੀਂ ਯੂਜ਼ ਕਰ ਲੈਣ, ਕਰਡ ਯੂਜ਼ ਕਰ ਲੈਣ, ਪਰ ਜਿਨ੍ਹਾਂ ਭੈਣਾਂ ਦੀ ਸਕਿਨ ਡਰਾਈ ਹੈਗੀ ਹੈ, ਜਿਸ ਤਰ੍ਹਾਂ ਹੁਣ ਮੇਰੀ ਹੋਈ ਹੋਈ ਹੈ, ਮੈਨੂੰ ਨਾ ਹੱਥ ਲਾਏ ਤੋਂ ਵੀ ਇਸ ਤਰ੍ਹਾਂ ਕਰ ਕਰਕੇ ਬੜਾ ਉਹ ਲੱਗਦਾ। ਜਦੋਂ ਆਪਾਂ ਨਾ ਫੇਸ 'ਤੇ ਹੱਥ ਲਾਉਂਦੇ ਆ, ਮੈਨੂੰ ਥੋੜ੍ਹਾ ਜਿਹਾ ਫੀਲ ਹੁੰਦਾ ਕਿ ਡਰਾਈ ਹੋ ਗਈ ਸਕਿਨ, ਹੈ ਨਾ। ਇਸ ਕਰਕੇ ਮੈਂ ਵੀ ਥੋੜ੍ਹੀ ਜਿਹੀ ਹੁਣ ਚਿੰਤਾ ਦੇ ਵਿੱਚ ਸੀਗੀ ਕਿ ਸਕਿਨ ਖਰਾਬ ਹੋ ਰਹੀ ਹੈ ਔਰ ਮੇਰੇ ਕੋਲ ਟਾਈਮ ਨਹੀਂ ਹੈਗਾ ਕਿ ਮੈਂ ਇਹਦੇ ਲਈ ਕੁਛ ਕਰਾਂ। ਸੋ ਅੱਜ ਮੈਂ ਟਾਈਮ 'ਚੋਂ ਟਾਈਮ ਕੱਢਿਆ। ਅੱਜ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਤੇ ਆਪਣਾ ਜਿਹੜਾ ਫੇਸ ਆ ਉਹਦਾ ਟਰੀਟਮੈਂਟ ਕਰਦੇ ਹਾਂ। ਸੋ ਇਹਦੇ ਵਾਸਤੇ ਆਪਾਂ ਕੀ ਕਰਨਾ ਹੈਗਾ? ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਹੁਣ ਤੁਸੀਂ ਕਹੋਗੇ ਬੇਸਣ ਵੀ ਪਾਇਆ ਤੇ ਡਰਾਈਨੈਸ ਵੀ ਹੈਗੀ ਆ, ਫਿਰ ਬੇਸਣ ਦੀ ਲੋੜ ਕੀ ਸੀਗੀ ਜੇ ਡਰਾਈਨੈਸ ਹੈਗੀ ਆ ਤਾਂ? ਲਓ ਜੀ, ਸਾਰਾ ਠੀਕ ਕਰ ਦੂਗਾ ਇਹ, ਡਰਾਈਨੈਸ ਵੀ ਠੀਕ ਕਰ ਦੂਗਾ। ਲਓ ਜੀ, ਇਹਦੇ ਵਿੱਚ ਆਪਾਂ ਕੀ ਪਾਉਣਾ ਹੈਗਾ? ਦੁੱਧ ਤਾਂ ਪਾਉਣਾ ਹੀ ਪਾਉਣਾ। ਇੱਕ ਮੈਂ ਚੀਜ਼ ਦਿਖਾਉਣੀ ਹੈ ਜਿਹੜੀ ਪਾਉਣੀ ਬਹੁਤ ਜ਼ਰੂਰੀ ਹੈਗੀ ਆ, ਜਿਹੜੇ ਸਾਡੇ ਚਿਹਰੇ ਦਾ ਜਿਹੜਾ ਮੋਇਸਚਰ ਹੈਗਾ ਉਹ ਬਣਾ ਕੇ ਰੱਖੂ, ਡਰਾਈਨੈਸ ਹੈ ਜਿਹੜੀ ਉਹ ਬਿਲਕੁਲ ਨਹੀਂ ਆਉਣ ਦਿਓ। ਤੇ ਇਹ ਹੈਗਾ ਜੀ ਆਪਣੇ ਕੋਲੇ ਹਨੀ, ਠੀਕ ਹੈ, ਸ਼ਹਿਦ ਹੈ। ਇਹ ਆਪਾਂ ਵਿੱਚ ਇਹਦੇ ਜ਼ਰੂਰ ਐਡ ਕਰਾਂਗੇ, ਜਿਹਦੇ ਨਾਲ ਡਰਾਈਨੈਸ ਹੈ ਜਿਹੜੀ ਉਹ ਆਉਂਦੀ ਨਹੀਂ ਹੈਗੀ। ਬਸ ਇਹ ਧਿਆਨ ਰੱਖਣਾ ਕਿ ਸਰਦੀਆਂ ਦੇ ਵਿੱਚ ਜਿਹੜੀ ਚੀਜ਼ ਸਾਡੇ ਖਾਣ ਲਈ ਚੰਗੀ ਹੈ ਨਾ, ਉਹ ਸਾਡੇ ਫੇਸ ਲਈ ਵੀ ਚੰਗੀ ਹੈ। ਬਹੁਤ ਜ਼ਿਆਦਾ ਵੀ ਪਾਉਣ ਦੀ ਲੋੜ ਨਹੀਂ ਹੈ, ਥੋੜ੍ਹਾ ਜਿਹਾ ਪਾ ਲਿਓ। ਤੇ ਸ਼ਹਿਦ ਆ ਜਿਹੜਾ ਉਹ ਸਰਦੀਆਂ ਦੇ ਵਿੱਚ ਸਾਡੇ ਖਾਣ ਲਈ ਬਹੁਤ ਚੰਗਾ, ਖਾਂਸੀ ਵਗੈਰਾ ਗਲੇ ਨੂੰ ਖੁਸ਼ਕ ਨਹੀਂ ਹੋਣ ਦਿੰਦਾ ਤੇ ਸਾਡੀ ਸਕਿਨ ਨੂੰ ਵੀ ਖੁਸ਼ਕ ਨਹੀਂ ਹੋਣ ਦਿੰਦਾ। ਧਿਆਨ ਰੱਖਣ ਵਾਲੀ ਗੱਲ ਹੈਗੀ ਹੈ, ਪੁਆਇੰਟ ਹੈਗਾ ਇਹਦੇ ਵਿੱਚ ਕਿ ਨੋਟ ਕਰ ਸਕਦੇ ਹੋ ਇਹ ਪੁਆਇੰਟ ਨੂੰ ਤੁਸੀਂ। ਵੈਸੇ ਤਾਂ ਜੇ ਕੱਚਾ ਦੁੱਧ ਹੋਵੇ ਤਾਂ ਬਹੁਤ ਅੱਛੀ ਗੱਲ ਹੈ, ਪਰ ਮੇਰੇ ਕੋਲ ਇਹ ਦੁੱਧ ਕੱਚਾ ਨਹੀਂ ਸੀਗਾ, ਇਹ ਗਰਮ ਕੀਤਾ ਹੋਇਆ। ਤੇ ਨਾਲ ਨਾਲ ਆ ਟਿਊ ਟਿਊ ਹੋਈ ਜਾਂਦੀ ਹੈ, ਡਿਸਟਰਬ ਕਰ ਰਹੀ ਹੋਊਗੀ ਤੁਹਾਨੂੰ ਵੀ। ਇਹ ਆਪਣੇ ਨਾਲ ਦੀ ਨਾਲ ਆਰਡਰ ਚੱਲ ਰਹੇ ਨੇ ਸੂਟਾਂ ਦੇ। ਲਓ ਜੀ, ਇਹਦੇ ਵਿੱਚ ਹਨੀ ਮਿਲਾਉਣਾ ਬਹੁਤ ਜ਼ਰੂਰੀ ਹੈ, ਮਸਟ ਹੈ, ਸੋ ਧਿਆਨ ਰੱਖਿਓ ਕਿ ਸ਼ਹਿਦ ਆ ਜਿਹੜਾ ਸਾਡੇ ਗਲੇ ਲਈ ਵੀ ਸਹੀ ਹੈਗਾ, ਸਾਡੇ ਗਲੇ ਦੀ ਖੁਸ਼ਕੀ ਸਹੀ ਕਰਦਾ। ਇਸੇ ਕਰਕੇ ਆਪਾਂ ਕਹਿ ਦਿੰਦੇ ਹਾਂ ਕਿ ਬੱਚਿਆਂ ਨੂੰ ਵੀ ਖਾਂਸੀ ਵਗੈਰਾ ਤੋਂ ਇਹ ਦਿੰਦੇ ਨੇ, ਹਨਾ, ਸ਼ਹਿਦ। ਸ਼ਹਿਦ ਚਟਾਉਂਦੇ ਨੇ ਇਸੇ ਕਰਕੇ ਕਿ ਖਾਂਸੀ ਜੋ ਕੁਰਕੁਰੀ ਆਉਂਦੀ ਹੈ ਨਾ ਗਲੇ 'ਚ, ਸਾਨੂੰ ਐਂ ਲੱਗਦਾ ਵੀ ਡਰਾਈ ਹੋ ਗਿਆ, ਤਾਂ ਉਦੋਂ ਵੀ ਸ਼ਹਿਦ ਚਟਾਉਂਦੇ ਆ ਬੱਚਿਆਂ ਨੂੰ ਵੀ, ਹਨਾ। ਸੁੱਕੀ ਖੰਘ ਹੁੰਦੀ ਹੈ ਜਿਵੇਂ, ਤੇ ਸੁੱਕੀ ਹੋਵੇ ਗਿੱਲੀ ਹੋਵੇ, ਸ਼ਹਿਦ ਬਹੁਤ ਜ਼ਿਆਦਾ ਚੰਗਾ, ਥੋੜ੍ਹਾ ਜਿਹਾ ਕੋਸਾ ਕਰਕੇ। ਤੇ ਉਸੇ ਤਰ੍ਹਾਂ ਹੀ ਸਾਡੀ ਸਕਿਨ ਵਾਸਤੇ, ਸਾਡੇ ਸਕਿਨ ਦੀ ਖੁਸ਼ਕੀ ਹੈ ਜਿਹੜੀ ਉਹ ਦੂਰ ਕਰਦਾ ਔਰ ਡਰਾਈਨੈਸ ਹੋਣ ਹੀ ਨਹੀਂ ਦਿੰਦਾ। ਇਸ ਕਰਕੇ ਸ਼ਹਿਦ ਹੈਗਾ ਜਿਹੜਾ ਉਹ ਫੇਸ ਤੇ ਲਾਉਣ ਲਈ ਵੀ ਚੰਗਾ ਔਰ ਖਾਣ ਲਈ ਵੀ ਚੰਗਾ, ਠੀਕ ਹੈ ਜੀ। ਸੋ ਮੈਂ ਹੁਣ ਇਹਦੇ ਵਿੱਚ ਚੀਜ਼ਾਂ ਪਾਈਆਂ ਹੋਈਆਂ, ਇੱਕ ਵੇਸਣ ਹੈ, ਇੱਕ ਦੁੱਧ ਹੈ ਤੇ ਇੱਕ ਹੈਗਾ ਜੀ ਆਪਣਾ ਇਹਦੇ ਵਿੱਚ ਸ਼ਹਿਦ। ਤੇ ਹੁਣ ਇੱਕ ਚੀਜ਼ ਮੈਂ ਹੋਰ ਪਾਉਣੀ ਹੈਗੀ ਹੈ, ਉਹ ਹੈਗੀ ਹੈ ਇੱਕ ਪਿੰਚ, ਇੱਕ ਚੁਟਕੀ ਹਲਦੀ ਦੀ, ਬਹੁਤ ਜ਼ਿਆਦਾ ਨਹੀਂ ਪਾਉਣਾ। ਲਓ ਜੀ, ਆਪਾਂ ਚੁਟਕੀ ਇੱਕ ਹਲਦੀ ਪਾਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਇਹ ਐਂਟੀਸੈਪਟਿਕ ਹੁੰਦੀ ਹੈ ਤੇ ਇਹ ਤਾਂ ਜ਼ਰੂਰ ਐਡ ਕਰ ਲਿਆ ਕਰੋ, ਠੀਕ ਹੈ। ਹਲਦੀ ਹੈ ਨਾ ਜਿਹੜੀ, ਉਹ ਹਲਦੀ ਵੀ ਖਾਣ ਲਈ ਵੀ ਚੰਗੀ ਹੈ ਔਰ ਹਲਦੀ ਫੇਸ ਤੇ ਲਾਉਣ ਲਈ ਵੀ ਚੰਗੀ ਹੈ, ਠੀਕ ਹੈ। ਲਓ ਜੀ, ਤੇ ਹੁਣ ਆਪਾਂ ਇਹਨੂੰ ਲਾਵਾਂਗੇ ਆਪਣੇ ਫੇਸ ਤੇ। ਹੁਣ ਭੈਣਾਂ ਕਹਿਣਗੀਆਂ ਸੂਟ ਪਾਇਆ ਨਵਾਂ ਤੇ ਹੁਣ ਤੁਸੀਂ ਲਾਉਣ ਲੱਗੇ ਹੋ ਆਪਣੇ ਫੇਸ ਦੇ ਉੱਪਰ ਪੈਕ, ਤੇ ਪਰ ਚਲੋ ਮੈਂ ਫਿਰ ਵੀ ਲਾ ਲੂੰਗੀ, ਮੈਂ ਬਹੁਤ ਸਿਆਣੀ ਆ, ਮੈਂ ਫੇਸ ਤੋਂ ਨੀਚੇ ਨਹੀਂ ਹੋਣ ਦਊਂਗੀ, ਧਿਆਨ ਰੱਖੂੰਗੀ, ਠੀਕ ਹੈ ਜੀ। ਲਓ ਜੀ, ਬੜੇ ਹੀ ਦਿਨਾਂ ਬਾਅਦ ਅੱਜ ਆਪਾਂ ਫੇਸ ਦੇ ਉੱਪਰ ਕੁਛ ਯੂਜ਼ ਕਰਨ ਲੱਗੇ ਹਾਂ।
ਲਓ ਜੀ, ਆਪਣਾ ਜਿਹੜਾ ਫੇਸ ਪੈਕ ਆ ਉਹ ਲੱਗ ਚੁੱਕਿਆ। ਮੈਂ ਬਿਲਕੁਲ ਵੀ ਆਪਣੇ ਦੁਪੱਟੇ ਦੇ ਉੱਪਰ ਇਹਨੂੰ ਡਿੱਗਣ ਨਹੀਂ ਦਿੱਤਾ, ਤੇ ਕੋਸ਼ਿਸ਼ ਕਰਿਓ ਕਿ ਗਰਦਨ ਤੇ ਵੀ ਲਾਇਓ ਹਨਾ, ਪਰ ਮੈਂ ਨਹੀਂ ਲਾ ਰਹੀ ਕਿਉਂਕਿ ਸੂਟ ਆ ਜਿਹੜਾ ਉਹ ਖਰਾਬ ਹੋ ਜਾਊਗਾ, ਇਸ ਕਰਕੇ। ਠੀਕ ਹੈ ਜੀ, ਥੋੜੀ ਮੋਟੀ ਲੇਅਰ ਲਾ ਲਿਓ ਤਾਂ ਕਿ ਜਲਦੀ ਨਾ ਸੁੱਕੇ। ਵੈਸੇ ਤਾਂ ਜਦੋਂ ਇਹ 'ਚ ਸ਼ਹਿਦ ਪਾਇਆ ਹੁੰਦਾ ਨਾ, ਬਹੁਤ ਡਰਾਈ ਨਹੀਂ ਹੋਣ ਦਿੰਦਾ ਫਿਰ ਇਹ ਪੈਕ ਨੂੰ, ਤੇ ਫਿਰ ਵੀ ਕੋਸ਼ਿਸ਼ ਕਰਿਓ ਕਿ ਮੋਟੀ ਜਿਹੀ ਲੇਅਰ ਲਾ ਲਿਓ। ਲਓ, ਪਰ ਬਸ ਇੱਕ ਗੱਲ ਦਾ ਧਿਆਨ ਰੱਖਿਓ, ਜੇ ਸਕਿਨ ਡਰਾਈ ਹੈ ਨਾ ਤੇ ਦੁੱਧ ਤੋਂ ਬਿਨਾਂ ਤੇ ਸ਼ਹਿਦ ਤੋਂ ਬਿਨਾਂ ਸਾਰੀ ਸਰਦੀ ਬੇਸਣ ਨਹੀਂ ਲਾਉਣਾ ਹੈਗਾ ਤੁਸੀਂ, ਇਹ ਜ਼ਰੂਰ ਐਡ ਕਰਨਾ ਵਿੱਚ, ਤੇ ਨਹੀਂ ਤਾਂ ਤੁਹਾਡਾ ਫੇਸ ਬਹੁਤ ਜ਼ਿਆਦਾ ਡਰਾਈ ਕਰ ਦੇਣਾ ਇਹਨੇ। ਅਗਰ ਤੁਸੀਂ ਇਹ ਦੋਨੋਂ ਚੀਜ਼ਾਂ ਇਹਦੇ ਵਿੱਚ ਰੱਖੋਗੇ ਤਾਂ ਬਹੁਤ ਵਧੀਆ ਹੋ ਜਾਊਗਾ, ਬਹੁਤ ਵਧੀਆ ਸਕਿਨ ਹੋ ਜਾਊਗੀ, ਠੀਕ ਹੈ। ਸੋ ਸਰਦੀ 'ਚ ਸਕਿਨ ਨੂੰ ਬਚਾਉਣ ਵਾਸਤੇ ਇੰਨੀ ਕੁ ਕੇਅਰ ਕਰਨੀ ਪੈਣੀ ਹੈ ਜੀ ਤੁਹਾਨੂੰ। ਤੇ ਦੁੱਧ ਆ ਜਿਹੜਾ ਉਹ ਕੋਸ਼ਿਸ਼ ਕਰਿਓ ਕਿ ਕੱਚਾ ਯੂਜ਼ ਕਰ ਲਿਓ, ਠੀਕ ਹੈ। ਤੇ ਹੱਥਾਂ ਤੇ ਵੀ ਯੂਜ਼ ਕਰਿਓ, ਹੱਥ ਵੀ ਬਹੁਤ ਵਧੀਆ ਹੋ ਜਾਣਗੇ, ਡਰਾਈਨੈਸ ਖਤਮ ਹੋ ਜਾਊਗੀ, ਠੀਕ ਹੈ। ਲਓ ਜੀ, ਹੁਣ ਆਪਾਂ ਥੋੜਾ ਜਿਹੜਾ ਰਹਿ ਗਿਆ ਉਹਨੂੰ ਆਪਾਂ ਹੱਥਾਂ ਤੇ ਲਾ ਲੈਂਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਫੇਸ ਧੋ ਲਾਂਗੇ। ਹਜੇ ਆਪਾਂ ਰੱਖਾਂਗੇ ਇਹਨੂੰ, ਕੋਸ਼ਿਸ਼ ਕਰਿਓ ਕਿ ਥੋੜਾ ਜ਼ਿਆਦਾ ਟਾਈਮ ਰੱਖੋ, ਵੀਹ ਤੋਂ ਪੱਚੀ ਮਿੰਟ ਤਾਂ ਪੱਕਾ ਹੀ ਰੱਖੋ। ਜੇ ਜ਼ਿਆਦਾ ਰੱਖ ਸਕਦੇ ਹੋ, ਥੋੜੀ ਮੋਟੀ ਲੇਅਰ ਲੱਗੀ ਹੋਵੇ ਤਾਂ ਤੁਸੀਂ ਇਹਨੂੰ ਅੱਧਾ ਘੰਟਾ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਜਿੰਨਾ ਜ਼ਿਆਦਾ ਦੇਰ ਰੱਖੋਗੇ ਉਨਾ ਜ਼ਿਆਦਾ ਇਫੈਕਟਿਵ ਹੋਊਗਾ। ਜਿਵੇਂ ਉਬਟਨ ਨਹੀਂ ਲਾਉਂਦੇ ਹੁੰਦੇ, ਬਟਨਾਂ ਲਾਉਂਦੇ ਆ ਹਨਾ ਵਿਆਹਾਂ 'ਚ, ਤਾਂ ਬੇਸਣ ਦਾ ਹੀ ਲੱਗਦਾ, ਕਿਉਂਕਿ ਬੇਸਣ ਆ ਜਿਹੜਾ ਸਾਰੀ ਮੈਲ ਕੱਢ ਦਿੰਦਾ, ਜਿਵੇਂ ਬਿਲਕੁਲ ਹੀ ਲਾਹ ਦਿੰਦਾ ਹੈ ਨਾ, ਫੇਸ ਸਾਫ਼ ਕਰ ਦਿੰਦਾ। ਇਸ ਕਰਕੇ ਬੇਸਣ ਜਿਹੜਾ ਜ਼ਿਆਦਾ ਯੂਜ਼ ਕੀਤਾ ਜਾਂਦਾ ਵਿਆਹ ਸ਼ਾਦੀਆਂ ਦੇ ਵਿੱਚ। ਤੇ ਬੇਸਣ ਬਹੁਤ ਚੰਗੀ ਚੀਜ਼ ਹੈਗੀ ਹੈ, ਇਸ ਤੋਂ ਉੱਪਰ ਦੀ ਕੋਈ ਮੈਨੂੰ ਲੱਗਦਾ ਕੋਈ ਚੀਜ਼ ਨਹੀਂ ਹੈ, ਕੋਈ ਪੈਕ ਨਹੀਂ ਹੈ। ਤੇ ਇਸ ਕਰਕੇ ਸਰਦੀ 'ਚ ਬੇਸਣ ਕਰੋ ਜ਼ਰੂਰ ਯੂਜ਼, ਪਰ ਸ਼ਹਿਦ ਤੋਂ ਬਿਨਾਂ ਤੇ ਦੁੱਧ ਤੋਂ ਬਿਨਾਂ ਨਾ ਕਰੋ, ਠੀਕ ਹੈ। ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ, ਤੇ ਫਿਰ ਸਕਿਨ ਆ ਜਿਹੜੀ ਉਹ ਬਹੁਤ ਖੂਬਸੂਰਤ ਹੋ ਜੂਗੀ ਤੁਹਾਡੀ। ਫਿਰ ਵਿਆਹ ਸ਼ਾਦੀਆਂ ਚੱਲਣ ਜਾਣਗੀਆਂ ਜੀ, ਫਿਰ ਤੁਸੀਂ ਜਾਣਾ ਹੋਊਗਾ। ਮੈਂ ਅੱਜ ਹੀ ਜਾ ਕੇ ਆਈ ਹਾਂ ਪਿੰਡ ਆਪਣੇ, ਅੱਜ ਪਾਠ ਦਾ ਭੋਗ ਸੀਗਾ ਉੱਥੇ, ਮੁੰਡੇ ਦਾ ਵਿਆਹ ਹੈਗਾ, ਇਸ ਕਰਕੇ ਆਪਾਂ ਨਵਾਂ ਸੂਟ ਪਾਇਆ ਸੀ ਕਿਉਂਕਿ ਭੋਗ ਤੇ ਜਾਣਾ ਸੀ। ਤੇ ਫਿਰ ਤੁਹਾਨੂੰ ਪਤਾ ਹੈ ਕਿ ਫਿਰ ਮੈਂ ਸ਼ਾਪ ਤੇ ਚਲੀ ਗਈ, ਸੋ ਸੂਟ ਆ ਜਿਹੜਾ ਉਹ ਚੇਂਜ ਕਰਨ ਦਾ ਟਾਈਮ ਨਹੀਂ ਲੱਗਦਾ। ਫਿਰ ਆਪਾਂ ਹੁਣ ਹੀ ਸੂਟ ਚੇਂਜ ਕਰਾਂਗੇ ਰਾਤ ਨੂੰ। ਲਓ ਜੀ, ਮੇਰਾ ਤਾਂ ਹੀ ਟੂ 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 ਚੱਲੀ ਜਾਂਦੀ ਰਹਿੰਦੀ ਹੈ। ਇਹਦੇ ਨਾਲ ਨਾ ਬੜਾ ਮਤਲਬ ਕਿ ਵਧੀਆ ਲੱਗਦਾ ਜੇ ਆਪਾਂ ਵਿੱਚ ਸ਼ਹਿਦ ਐਡ ਕਰ ਦਿੰਦੇ ਹਾਂ ਨਾ, ਬਹੁਤ ਚੰਗਾ ਲੱਗਦਾ ਹੈ।
ਚਲੋ ਬੈਠੀ ਬੈਠੀ ਨਾਲੇ ਤੁਹਾਡੇ ਨਾਲ ਗੱਲਾਂ ਮਾਰ ਲਈਆਂ ਤੇ ਨਾਲੇ ਆਪਾਂ ਫੇਸ ਸਾਫ਼ ਕਰ ਲਿਆ, ਨਾਲੇ ਹੱਥ ਸਾਫ਼ ਕਰ ਲਏ। ਲਓ ਜੀ, ਹੱਥਾਂ ਤੇ ਤਾਂ ਬੈਠੇ ਬੈਠੇ ਆਪਾਂ ਮਸਾਜ ਵੀ ਕਰ ਸਕਦੇ ਹਾਂ ਥੋੜ੍ਹੀ ਦੇਰ, ਠੀਕ ਹੈ ਜੀ। ਤੇ ਫੇਸ ਆ ਜਿਹੜਾ ਉਹਦੀ ਕੋਈ ਚੱਕਰ ਨਹੀਂ ਹੈਗਾ। ਹੁਣ ਤੁਸੀਂ ਇੱਦਾਂ ਹੀ ਪੈਕ ਲਾ ਕੇ ਰੱਖੋ ਅੱਧਾ ਕੁ ਘੰਟਾ, ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਗਿੱਲੇ ਹੱਥਾਂ ਨਾਲ ਲਾਉਣਾ ਸ਼ੁਰੂ ਕਰੋ, ਹੌਲੀ ਹੌਲੀ ਮਲ ਮਲ ਕੇ, ਤੇ ਬਹੁਤ ਠੀਕ ਲੱਗੂਗਾ ਜੀ ਤੁਹਾਨੂੰ ਫੇਸ ਆਪਣਾ। ਤੁਸੀਂ ਦੇਖਿਓ ਯੂਜ਼ ਕਰਕੇ, ਤੁਹਾਨੂੰ ਰਿਜ਼ਲਟ ਮਿਲਣਗੇ ਇਨਸਟੈਂਟ। ਇਹ ਉਹ ਵਾਲੀ ਚੀਜ਼ ਹੈ ਜਿਹੜੀ ਨਾਲ ਦੀ ਨਾਲ ਰਿਜ਼ਲਟ ਦਿੰਦੀ ਹੈ, ਉਸੇ ਦਿਨ ਰਿਜ਼ਲਟ ਦਿੰਦੀ ਹੈ। ਇਹਦੇ ਲਈ ਤੁਹਾਨੂੰ ਰਿਜ਼ਲਟ ਦੀ ਵੇਟ ਨਹੀਂ ਕਰਨੀ ਪੈਂਦੀ। ਸੱਚ ਇੱਕ ਨਾ ਜੀ ਕੁੜੀ ਨੇ ਮੈਨੂੰ ਮਤਲਬ ਕਿ ਮੈਸੇਜ ਪਾਇਆ ਸੀਗਾ, ਉਹ ਕਹਿੰਦੀ ਸੀ ਵੀ ਤੁਸੀਂ ਨਾ ਜੀ ਮੇਰਾ ਜ਼ਰੂਰ ਵਲੌਗ ਦੇ ਵਿੱਚ ਵੋਇਸ ਮੈਸੇਜ ਸੁਣਾਇਓ। ਮੈਂ ਤੁਹਾਨੂੰ ਦੱਸਦੀ ਹਾਂ। ਤੇ ਬਸ ਆਪਾਂ ਜਦੋਂ ਆਹ ਫੇਸ ਆਪਣਾ ਸਾਫ਼ ਕਰ ਲਿਆ ਨਾ, ਧੋ ਲਿਆ, ਉਦੋਂ ਬਾਅਦ ਫਿਰ ਮੈਂ ਤੁਹਾਨੂੰ ਸੁਣਾਉਣੀ ਆ ਉਹ ਕੀ ਕਹਿਣਾ ਚਾਹੁੰਦੇ ਨੇ, ਹਨਾ। ਲਓ ਫਿਰ ਉਹ ਵਿਚਾਰੀ ਵੇਟ ਕਰੂਗੀ ਕੱਲ੍ਹ ਨੂੰ ਵਲੌਗ ਦੀ ਵੀ ਮੇਰਾ ਸੁਣਾਇਆ ਨਹੀਂ ਹੈਗਾ। ਤੇ ਮੈਨੂੰ ਯਾਦ ਆ ਗਿਆ ਕਿ ਆਪਾਂ ਉਹਨਾਂ ਦਾ ਜਿਹੜਾ ਵੋਇਸ ਨੋਟ ਹੈਗਾ ਉਹ ਤੁਹਾਨੂੰ ਸੁਣਾਉਣਾ ਹੈ, ਸ਼ੇਅਰ ਕਰਨਾ ਤੁਹਾਡੇ ਨਾਲ, ਠੀਕ ਹੈ ਜੀ। ਇੱਕ ਨਾ ਆਪਾਂ ਕੱਲ੍ਹ ਹੱਥਾਂ ਤੇ ਵਲੌਗ ਪਾਇਆ ਸੀਗਾ ਜਿਹਦੇ ਵਿੱਚ ਮੈਂ ਮਿੱਠਾ ਸੋਡਾ ਪਾਇਆ ਸੀ ਵੈਸਲੀਨ ਦੇ ਵਿੱਚ ਤੇ ਚੰਗੀ ਤਰ੍ਹਾਂ ਆਪਾਂ ਮਸਾਜ ਕਰਕੇ ਉੱਪਰ ਲਿਫਾਫੇ ਚੜਾਏ ਸੀ, ਹਨਾ। ਉਹ ਵਾਲਾ ਤੁਸੀਂ ਦੇਖਿਆ ਹੋਊ ਜਿਹਨਾਂ ਭੈਣਾਂ ਨੇ। ਤੇ ਉਹ ਕਿਸੇ ਦਾ ਮੈਨੂੰ ਕਮੈਂਟ ਆਇਆ ਸੀਗਾ ਕਿ ਫੇਸ ਤੇ ਵੀ ਯੂਜ਼ ਕਰ ਸਕਦੇ ਹਾਂ। ਬਿਲਕੁਲ ਨਹੀਂ ਕਰਨਾ ਜੀ ਫੇਸ ਤੇ, ਉਹ ਹੱਥਾਂ ਲਈ ਹੈ। ਜਿਹੜੀ ਚੀਜ਼ ਜਿਸ ਕੰਮ ਲਈ ਹੈਗੀ ਆਪਾਂ ਉੱਥੇ ਯੂਜ਼ ਕਰਨਾ। ਇਹ ਹੈਗਾ ਆਪਣੇ ਹੱਥਾਂ ਵਾਸਤੇ, ਸੋ ਹੱਥਾਂ ਤੇ ਯੂਜ਼ ਕਰ ਸਕਦੇ ਹੋ, ਪੈਰਾਂ ਤੇ ਯੂਜ਼ ਕਰ ਸਕਦੇ ਹੋ। ਲਓ ਜੀ, ਉਹਦੇ ਲਈ ਆਪਾਂ ਕਦੇ ਨਾਈਟ ਫੇਸ਼ੀਅਲ ਕਰਾਂਗੇ ਆਪਣੇ ਚਿਹਰੇ ਵਾਸਤੇ, ਤੇ ਅੱਜ ਆਪਾਂ ਫਿਲਹਾਲ ਇਹਦੇ ਨਾਲ ਕੰਮ ਚਲਾਉਣੇ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੁਣ। ਵੀਹ ਪੱਚੀ ਮਿੰਟ ਆਪਾਂ ਲਾ ਕੇ ਰੱਖਾਂਗੇ ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਨੂੰ ਮੈਨੂੰ ਲੱਗਦਾ ਹੋ ਗਿਆ ਪੈਂਤੀ ਤੋਂ ਚਾਲੀ ਮਿੰਟ ਲੱਗੇ ਹੋਏ ਨੂੰ, ਤੇ ਇਹ ਬਿਲਕੁਲ ਬਿਲਕੁਲ ਦੇਖੋ ਬਿਲਕੁਲ ਡਰਾਈ ਹੋ ਚੁੱਕਿਆ, ਬਿਲਕੁਲ ਜਮਾਂ ਵੀ ਐ ਸਰਕ ਸਰਕ ਕਰਦਾ ਉੱਪਰੋਂ, ਪਰ ਮੈਨੂੰ ਅੰਦਰੋਂ ਜਮਾਂ ਐ ਫੀਲ ਨਹੀਂ ਹੋ ਰਿਹਾ ਕਿ ਫੇਸ ਬਹੁਤ ਆਕੜਿਆ ਪਿਆ। ਉਹ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਇਹਦੇ ਵਿੱਚ ਸ਼ਹਿਦ ਪਾਇਆ ਹੋਇਆ, ਤਾਂ ਕਰਕੇ ਬਹੁਤ ਜ਼ਿਆਦਾ ਨਹੀਂ ਇਹ ਆਕੜਦਾ ਤੇ ਇਹ ਜ਼ਿਆਦਾ ਦੇਰ ਰਹਿ ਜਾਂਦਾ ਆਪਣੇ ਫੇਸ ਤੇ। ਵੈਸੇ ਬਿਲਕੁਲ ਸੁੱਕਿਆ ਪਿਆ, ਪਰ ਮੈਨੂੰ ਐ ਜਮਾਂ ਫੀਲ ਨਹੀਂ ਹੋ ਰਿਹਾ। ਤੇ ਹੁਣ ਮੈਂ ਗਰਮ ਪਾਣੀ ਰੱਖਿਆ ਹੋਇਆ ਕਿਉਂਕਿ ਥੋੜ੍ਹੇ ਜਿਹੇ ਆਪਾਂ ਗਰਮ ਪਾਣੀ ਦੇ ਨਾਲ ਇਹਨੂੰ ਵਾਸ਼ ਕਰਾਂਗੇ ਫੇਸ ਨੂੰ। ਠੰਡ ਹੈਗੀ ਹੈ, ਠੰਡੇ ਪਾਣੀ ਨਾਲ ਨਹੀਂ ਸਹੀ ਆਉਂਦਾ। ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਫੇਸ ਤੇ, ਕਦੇ ਵੀ ਬਹੁਤ ਗਰਮ ਪਾਣੀ ਨਹੀਂ ਯੂਜ਼ ਕਰਨਾ। ਥੋੜ੍ਹਾ ਜਿਹਾ ਕੋਸਾ ਪਾਣੀ ਹੈਗਾ ਜਿਹੜਾ, ਉਹਦੇ ਨਾਲ ਆਪਾਂ ਫੇਸ ਆਪਣਾ ਸਾਫ਼ ਕਰਦੇ ਹਾਂ। ਪਾਣੀ ਗਰਮ ਹੋ ਜਾਊਗਾ, ਫੇਸ ਵਾਸ਼ ਕਰਦੀ ਹਾਂ ਤੇ ਦੁਬਾਰਾ ਤੋਂ ਤੁਹਾਨੂੰ ਫਿਰ ਮਿਲਦੀ ਹਾਂ। ਠੀਕ, ਲਓ ਜੀ, ਫੇਸ ਆਪਾਂ ਕਰ ਲਿਆ ਵਾਸ਼।
ਲਓ ਜੀ, ਬਹੁਤ ਵਧੀਆ ਹੋ ਗਿਆ ਫੇਸ ਆਪਣਾ। ਤੇ ਹੁਣ ਸਵੇਰ ਨੂੰ ਹੋਰ ਵੀ ਜ਼ਿਆਦਾ ਅੱਛਾ ਹੋ ਜਾਊਗਾ, ਕਿਉਂਕਿ ਜਿਹੜੀ ਡਰਾਈਨੈਸ ਆਈ ਹੋਈ ਸੀ ਨਾ ਫੇਸ ਤੇ, ਉਹ ਬਿਲਕੁਲ ਖਤਮ ਹੋ ਗਈ ਹੈ। ਉਹ ਖਤਮ ਕਰਨ ਦੇ ਵਿੱਚ ਜ਼ਿਆਦਾ ਜਿਹੜਾ ਕੰਟਰੀਬਿਊਟ ਕੀਤਾ ਹੈਗਾ, ਉਹ ਕੀਤਾ ਹਨੀ ਨੇ, ਸ਼ਹਿਦ ਨੇ, ਠੀਕ ਹੈ। ਸ਼ਹਿਦ ਦੇ ਨਾਲ ਆਪਣੀ ਜਿਹੜੀ ਜੋ ਇੱਥੇ ਮੈਨੂੰ ਰੜਕਦਾ ਸੀਗਾ ਨਾ, ਬਹੁਤ ਜ਼ਿਆਦਾ ਡਰਾਈਨੈਸ ਇੱਥੇ ਕੁ ਹੋ ਜਾਂਦੀ ਹੁੰਦੀ ਹੈ, ਉਹ ਨਹੀਂ ਹੋ ਰਹੀ ਹੁਣ, ਹਲਕਾ ਹੋ ਗਿਆ ਫੇਸ, ਐਨ ਵਧੀਆ ਹੋ ਗਿਆ, ਸੌਫਟਨੈਸ ਆ ਗਈ ਫੇਸ ਤੇ। ਔਰ ਮਾਰਨਿੰਗ ਤੱਕ ਇਹ ਹੋਰ ਹੋ ਜਾਣਾ ਸਹੀ। ਤੇ ਹੁਣ ਮੈਂ ਇਹਦੇ ਤੇ ਕੋਈ ਵੀ ਮੋਇਸਚਰਾਈਜ਼ਰ ਜਾਂ ਮੇਰਾ ਜਿਹੜਾ ਲੌਂਗਾਂ ਦਾ ਆਇਲ ਬਣਾ ਕੇ ਰੱਖਿਆ ਹੋਇਆ, ਉਹ ਲਾ ਲੂੰਗੀ ਮੈਂ, ਤੇ ਡਰਾਈਨੈਸ ਬਿਲਕੁਲ ਖਤਮ ਹੋ ਜਾਊਗੀ। ਹਫਤੇ 'ਚ ਮੈਨੂੰ ਲੱਗਦਾ ਇਹ ਦੋ ਕੁ ਵਾਰ ਤਾਂ ਘੱਟੋ ਘੱਟ ਕਰ ਲੈਣਾ ਚਾਹੀਦਾ ਆਪਾਂ ਨੂੰ ਸਰਦੀਆਂ 'ਚ। ਤੇ ਹੱਥ ਵੀ ਸਾਫ਼ ਹੋ ਗਏ, ਹੱਥ ਤਾਂ ਵੈਸੇ ਵੀ ਸਾਫ਼ ਹੋ ਗਏ ਸੀ, ਕੱਲ੍ਹ ਵਾਲੇ ਵਲੋਗ 'ਚ ਮੈਂ ਤੁਹਾਨੂੰ ਦਿਖਾਏ ਸੀ। ਤੇ ਅੱਜ ਆਪਾਂ ਇਹ ਬੇਸਣ ਲਾ ਲਿਆ ਤੇ ਹੱਥ ਵੀ ਸਹੀ ਹੋ ਗਏ ਬਿਲਕੁਲ ਹੀ, ਤੇ ਫੇਸ ਆ ਜਿਹੜਾ ਉਹ ਵੀ ਸਹੀ ਹੋ ਗਿਆ। ਸੋ ਇੰਨੀ ਕੁ ਮਿਹਨਤ ਆ ਜਿਹੜੀ ਉਹ ਆਪਾਂ ਨੂੰ ਆਪਣੇ ਫੇਸ ਦੇ ਲਈ ਕਰਨੀ ਪਊਗੀ, ਸੋ ਤੁਸੀਂ ਵੀ ਕਰਨੀ ਹੈਗੀ ਹੈ ਤੇ ਬਿਲਕੁਲ ਓਕੇ ਹੋ ਜਾਊਗਾ ਤੁਹਾਡੀ ਸਕਿਨ ਆ ਜਿਹੜੀ, ਠੀਕ ਹੈ। ਜਿਹੜੀਆਂ ਭੈਣਾਂ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ ਆ, ਉਹ ਇਸ ਤਰ੍ਹਾਂ ਕਰਕੇ ਆਪਣੀ ਪ੍ਰੋਬਲਮ ਸੋਲਵ ਕਰ ਸਕਦੀਆਂ ਨੇ। ਅੱਗੇ ਆਪਾਂ ਹੋਰ ਵਲੋਗ ਹੈ ਜਿਹੜੇ ਇਸ ਤਰ੍ਹਾਂ ਦੇ ਸਕਿਨ ਰਿਲੇਟਡ ਲੈ ਕੇ ਆਵਾਂਗੇ ਤੇ ਤੁਹਾਡੀ ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਹੈਗੀ ਹੈ ਉਹਦਾ ਹੱਲ ਕਰਾਂਗੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਮੈਂ ਲਾ ਲਾਂ ਆਪਣੇ ਫੇਸ ਦੇ ਉੱਪਰ ਥੋੜ੍ਹਾ ਜਿਹਾ ਕੋਈ ਮੋਇਸਚਰਾਈਜ਼ਰ, ਤੇ ਤਾਂ ਕਿ ਬਿਲਕੁਲ ਵੀ ਡਰਾਈ ਨਹੀਂ ਹੋਣ ਦੇਣੀ, ਬਿਲਕੁਲ ਵੀ ਡਰਾਈ ਨਹੀਂ ਹੋਣ ਦੇਣੀ ਸਕਿਨ। ਤੇ ਫਿਰ ਆਪਾਂ ਕੱਲ੍ਹ ਨੂੰ ਮਿਲਾਂਗੇ ਹੁਣ ਆਪਾਂ ਕੋਈ ਹੋਰ ਵਧੀਆ ਜਿਹਾ ਵਲੋਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਮੈਂ ਤਾਂ ਵਲੋਗ ਕਰਤਾ ਸੀ ਖਤਮ, ਤੇ ਪਰ ਫਿਰ ਮੈਨੂੰ ਯਾਦ ਆ ਗਿਆ ਉਹ ਗੁੜੀਆ ਨੇ ਜਿਹਨੇ ਮੈਨੂੰ ਮੈਸੇਜ ਪਾਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਜ਼ਰੂਰ ਸੁਣਾਇਓ ਮੇਰੇ ਵਲੋਗ ਦੇ ਵਿੱਚ, ਤੇ ਮੈਂ ਤਾਂ ਜ਼ਰੂਰ ਸੁਣਾਉਣੇ ਆ। ਸੋ ਮੈਂ ਬੈਠੀ ਬੈਠੀ ਦੀ ਯਾਦ ਆਇਆ, ਚਲੋ ਆਪਾਂ ਸੁਣਾ ਦਿੰਨੇ ਆ।
ਹੈਲੋ, ਸਤਿ ਸ਼੍ਰੀ ਅਕਾਲ ਮੈਮ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ। ਮੈਂ ਨਾ ਤੁਸੀਂ ਜੋ ਰੈਡ ਰੈਡਮੀ ਦੱਸੀ ਸੀਗੀ ਹੈ ਨਾ ਸਾਰੀ, ਅਤੇ ਜਿਹਦੇ ਵਿੱਚ ਪਾਠਾ ਵਗੈਰਾ ਸੀ ਪੇਟ ਲਈ, ਮੈਂ ਯੂਜ਼ ਕੀਤਾ। ਤੁਸੀਂ ਯਕੀਨ ਮੰਨਿਓ, ਮੈਂ ਸਿਰਫ ਹਜੇ ਸੈਵਨ ਡੇ ਹੀ ਹੋਏ ਆ ਹੈ ਨਾ ਯੂਜ਼ ਕਰਦੀ ਨੂੰ, ਅਤੇ ਮੇਰਾ ਇੱਕ ਤੋਂ ਡੇਢ ਇੰਚ ਦਾ ਫਰਕ ਪੈ ਗਿਆ। ਅਤੇ ਮੈਂ ਬਹੁਤ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹੋਈ। ਅਤੇ thank you ਦੱਸਣ ਲਈ। ਮੈਂ ਤੁਹਾਡੀ ਆ ਮਤਲਬ ਜੋ ਤੁਸੀਂ ਵੀਡੀਓ 'ਚ ਦੱਸਿਆ ਅਤੇ ਮੈਂ ਉੱਦਾਂ ਉੱਦਾਂ ਲਿਖ ਕੇ ਅਤੇ ਉੱਦਾਂ ਉੱਦਾਂ ਪਸਾਰੀ ਤੋਂ ਸਾਰਾ ਸਮਾਨ ਮਿਲ ਗਿਆ ਪੀਸਿਆ ਪਸਾਇਆ, ਬਸ ਇਕੱਲੇ ਛੋਲੇ ਅਤੇ ਮਿਸ਼ਰੀ ਦੇ, ਮਿਸ਼ਰੀ ਮੈਂ ਮਿਸ਼ਰੀ ਥੋੜ੍ਹੀ ਜਿਹੀ ਅਤੇ ਛੋਲੇ ਐਡ ਕਰਨੇ ਪਏ। ਅਤੇ thank you so much. ਤੁਸੀਂ ਮੇਰੀ ਆਹ ਵਾਇਸ ਨਾ ਬਲੋਗ ਵਿੱਚ ਜ਼ਰੂਰ ਸੁਣਾਇਓ। ਬਹੁਤ ਜਾਣਿਆਂ ਨੂੰ ਹੈ ਨਾ ਕਨਫਿਊਜ਼ਨ ਹੈਗੀ, ਪਰ ਨਹੀਂ, ਇਹ 'ਚ ਕਨਫਿਊਜ਼ਨ ਵਾਲੀ ਕੋਈ ਗੱਲ ਨਹੀਂ ਗੀ। ਦੇਸੀ ਚੀਜ਼ਾਂ ਨੇ, ਕੋਈ ਨੁਕਸਾਨ ਨਹੀਂ ਹੈ ਨਾ, ਬਲਕਿ ਦੁੱਧ ਨਾਲ ਤਾਂ ਲੈਣੀਆਂ ਹੀ ਨੇ, ਅਤੇ ਦੁੱਧ ਤਾਂ ਆਪਾਂ ਨੂੰ ਫਾਇਦੇਮੰਦ ਹੀ ਹੁੰਦਾ ਹੈ।
ਲਓ ਜੀ, ਉਹਨੇ ਗੁੜੀਆ ਨੇ ਕਿਹਾ ਕਿ ਜ਼ਰੂਰ ਸੁਣਾਇਓ, ਸਾਰਿਆਂ ਦਾ ਕਨਫਿਊਜ਼ਨ ਦੂਰ ਕਰੋ। ਚੀਜ਼ਾਂ ਮਾੜੀਆਂ ਨਹੀਂ ਹੈਗੀਆਂ, ਦੁੱਧ ਨਾਲ ਲੈਣੀਆਂ ਨੇ ਤੇ ਦੁੱਧ ਆਪਣੇ ਲਈ ਚੰਗਾ, ਉਹ ਦੱਸ ਰਹੀ ਹੈ ਤੁਹਾਨੂੰ। ਤੇ ਚਲੋ ਠੀਕ ਹੈ ਜੀ, ਤੁਸੀਂ ਵੀ ਇਹ ਯੂਜ਼ ਕਰੋ ਤੇ ਆਪਣਾ ਇੰਚ ਇੰਚਸ ਨੇ ਜਿਹੜੀ ਉਹ ਘਟਾਓ।